ਇੱਕ ਪ੍ਰੋਜੈਕਟ ਸ਼ੁਰੂ ਹੋ ਰਿਹਾ ਸਾਂਝੀ ਖੇਤੀ ਕਿਸਾਨਾਂ ਲਈ, ਉਹਦੇ ਬਾਰੇ ਅਸੀਂ ਥੋੜ੍ਹੀ ਗੱਲਬਾਤ ਕਰਨੀ ਆ, ਜਾਣਕਾਰੀ ਦੇਣੀ ਤੁਹਾਨੂੰ।
ਜਿਹੜੇ ਖੇਤੀ ਦੇ ਸੰਦ ਬਹੁਤ ਮਹਿੰਗੇ ਹੋ ਚੁੱਕੇ ਆ ਤੇ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਆ। ਅਸੀਂ ਸਾਂਝੀ ਖੇਤੀ ਪ੍ਰੋਗਰਾਮ ਇੱਥੋਂ ਸ਼ੁਰੂ ਕੀਤਾ ਵਾ ਤਾਂ ਕਿ ਜਿਹੜੇ ਲੋਕ ਪੰਜ ਕਿੱਲੇ ਵਾਲੇ ਜ਼ਿਮੀਂਦਾਰ ਆ, ਉਹ ਇਸ ਦਾ ਜਿਹੜਾ ਵੱਧ ਤੋਂ ਵੱਧ ਫਾਇਦਾ ਲੈ ਸਕਣਗੇ।
ਕਿਹੜੇ ਇਲਾਕੇ ਸ਼ੁਰੂ ਹੋਊਗਾ ਪ੍ਰੋਗਰਾਮ?
ਇਹ ਪ੍ਰੋਗਰਾਮ ਅਸੀਂ ਇੱਕ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਸ਼ੁਰੂ ਕਰਨਾ ਵਾ। ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਮੰਡੀ ਖੁਰਦ ਵਿੱਚ ਸ਼ੁਰੂ ਹੋਣਾ ਵਾ।
ਉਹ ਪਿੰਡ ਕਿਉਂ ਚੂਜ਼ ਕੀਤਾ ਗਿਆ?
ਉਸ ਪਿੰਡ ਦੇ ਵਿੱਚ ਜਿਹੜੇ ਵੱਡੇ ਜ਼ਿਮੀਂਦਾਰ ਉਹ ਪੰਜ ਜਾਂ ਪੰਜ ਤੋਂ ਛੇ ਜਾਂ ਬਾਕੀ ਸਾਰੇ ਜ਼ਿਮੀਂਦਾਰ ਛੋਟੇ ਪਰਿਵਾਰ ਆ।
ਜਿੱਥੇ ਵੀ ਕਿਸਾਨਾਂ ਨੂੰ ਲੋੜ ਹੁੰਦੀ khalsa aid ਖੜੀ ਹੁੰਦੀ ਆ।
ਹਾਂਜੀ।
ਕਿੰਨੇ ਚਿਰ ਬਾਅਦ ਤੁਸੀਂ ਹੋਰ punjab ਦੇ ਹਿੱਸਿਆਂ 'ਚ ਇਹ ਸ਼ੁਰੂ ਕਰੋਗੇ?
ਇਹ ਪ੍ਰੋਜੈਕਟ ਜਿੱਦਾਂ ਹੁਣ ਕਣਕ ਦੀ ਵਾਢੀ punjab ਦੇ ਵਿੱਚ ਸ਼ੁਰੂ ਹੋ ਚੁੱਕੀ ਆ, ਅਗਲੇ ਬੰਨੇ ਝੋਨੇ ਦੀ ਫਸਲ ਆਉਣੀ ਆ। ਅਸੀਂ ਇਹਦਾ ਛੇ ਮਹੀਨੇ ਦਾ ਟਾਈਮ ਰੱਖਿਆ ਵਾ ਵੀ ਇੱਕ ਫਸਲ ਇਹਦੇ ਨਾਲ ਬੀਜ ਕੇ ਦੇਖਾਂਗੇ ਇੰਨੇ ਮੈਂਬਰਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸੰਗਤ ਜੀ, ਅੱਜ ਸਾਡੇ ਨਾਲ ਭਾਈ ਦਵਿੰਦਰ ਸਿੰਘ ਹੁਣੀ punjab khalsa aid ਆਫਿਸ ਤੋਂ ਪਟਿਆਲਾ ਤੋਂ ਜੁੜੇ ਹੋ ਆ ਤੇ ਇੱਕ ਪ੍ਰੋਜੈਕਟ ਸ਼ੁਰੂ ਹੋ ਰਿਹਾ ਸਾਂਝੀ ਖੇਤੀ ਕਿਸਾਨਾਂ ਲਈ, ਉਹਦੇ ਬਾਰੇ ਅਸੀਂ ਥੋੜ੍ਹੀ ਗੱਲਬਾਤ ਕਰਨੀ ਆ, ਜਾਣਕਾਰੀ ਦੇਣੀ ਤੁਹਾਨੂੰ, ਕਿਉਂਕਿ ਐਤਵਾਰ ਨੂੰ ਉਹ ਪ੍ਰੋਗਰਾਮ ਸ਼ੁਰੂ ਹੋ ਰਿਹਾ ਤੇ ਕਾਫੀ ਸੰਗਤ ਸੁਖਮਨੀ ਸਾਹਿਬ ਦੇ ਪਾਠ ਤੇ ਆ ਰਹੇ ਆ। ਸੋ ਭਾਈ ਦਵਿੰਦਰ ਸਿੰਘ ਜੀ, ਇਹ ਦੱਸ ਸਕਦੇ ਵੀ ਜਿਹੜਾ ਸਾਂਝੀ ਖੇਤੀ ਦਾ ਪ੍ਰੋਜੈਕਟ ਆ, ਪਹਿਲਾਂ ਕਿਉਂ ਸੈੱਟ ਕੀਤਾ, ਇਹਦਾ ਮਤਲਬ ਕੀ ਮਕਸਦ ਸੀ ਪਿੱਛੇ ਤੇ ਇਹ ਕਿਹਦੇ ਲਈ ਆ?
ਹਾਂਜੀ ਭਾਈ ਸਾਹਿਬ, ਸਾਂਝੀ ਖੇਤੀ ਜਿਹੜਾ ਪ੍ਰੋਜੈਕਟ ਸੀ, ਇਹ ਅਸੀਂ ਜਿਹੜੇ ਪਿੰਡਾਂ ਦੇ ਛੋਟੇ ਜ਼ਿਮੀਂਦਾਰਾਂ ਸੀ, ਕਿਉਂਕਿ ਹੁਣ ਜਿਹੜੇ ਖੇਤੀ ਦੇ ਸੰਦ ਬਹੁਤ ਮਹਿੰਗੇ ਹੋ ਚੁੱਕੇ ਆ ਤੇ ਉਹ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੋ ਚੁੱਕੇ ਆ। ਅਸੀਂ ਸਾਂਝੀ ਖੇਤੀ ਪ੍ਰੋਗਰਾਮ ਇੱਥੋਂ ਸ਼ੁਰੂ ਕੀਤਾ ਵਾ ਤਾਂ ਕਿ ਜਿਹੜੇ ਲੋਕ ਛੋਟੇ ਜ਼ਿਮੀਂਦਾਰ ਆ, ਪੰਜ ਕਿੱਲਿਆਂ ਤੱਕ ਦੇ, ਜਿਹੜੇ ਅਸੀਂ ਸਟਾਰਟਿੰਗ ਪੰਜ ਕਿੱਲੇ ਤੱਕ ਕੀਤਾ ਵਾ, ਜਿਹੜੇ ਛੋਟੇ ਜ਼ਿਮੀ ਪੰਜ ਕਿੱਲੇ ਵਾਲੇ ਜ਼ਿਮੀਂਦਾਰ ਆ, ਉਹ ਇਸ ਦਾ ਜਿਹੜਾ ਵੱਧ ਤੋਂ ਵੱਧ ਫਾਇਦਾ ਲੈ ਸਕਣਗੇ। ਉਹਦੇ ਵਿੱਚ ਆਪਣੇ ਕੋਲੋਂ ਹਰ ਟਰੈਕਟਰ ਆ ਜਾਂ ਹਰ ਤਰ੍ਹਾਂ ਦੇ ਸੰਦ ਹੈਗੇ ਆ ਤੇ ਉਹਨਾਂ ਦੀ ਵਰਤੋਂ ਵਿੱਚ ਆ ਸਕਣਗੇ, ਤਾਂ ਕਿ ਉਹਨਾਂ ਨੂੰ ਜਿਹੜੀ ਖੇਤੀ ਆ ਉਹ ਲਾਹੇਵੰਦ ਹੋਊਗੀ। ਜੇ ਉਹ ਬਾਹਰੋਂ ਬਾਜ਼ਾਰੋਂ ਵਾਹੀ ਕਰਦੇ ਆ ਜਾਂ ਹੋਰ ਆਣ ਕੇ ਕੋਈ ਪੈਲੀ ਵਾਹੁੰਦਾ ਤੇ ਉਹ ਡਬਲ ਰੇਟ ਤੇ ਵਗਣੀ ਸੀ, ਤੇ ਆਪਾਂ ਉਹਨਾਂ ਨੂੰ ਘੱਟ ਰੇਟ ਤੇ ਲਾਹੇਵੰਦ ਖੇਤੀ ਬਣਾਵਾਂਗੇ।
ਚੜ੍ਹਦੀ ਕਲਾ। ਇਹ ਕਿਹੜੇ ਇਲਾਕੇ ਸ਼ੁਰੂ ਹੋਊਗਾ ਪ੍ਰੋਗਰਾਮ?
ਇਹ ਪ੍ਰੋਗਰਾਮ ਅਸੀਂ ਇੱਕ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਸ਼ੁਰੂ ਕਰਨਾ ਵਾ। ਇਹ ਬਠਿੰਡਾ ਜ਼ਿਲ੍ਹੇ ਦੇ ਪਿੰਡ ਮੰਡੀ ਖੁਰਦ ਵਿੱਚ ਸ਼ੁਰੂ ਹੋਣਾ ਵਾ।
ਤੇ ਜਿਹੜੇ ਕਿਸਾਨਾਂ ਦੀ ਮਦਦ ਕਰਨੀ, ਉਹ ਲਿਸਟ ਤੁਹਾਨੂੰ ਮਿਲੀ ਕਿਸੇ ਕੋਲੋਂ ਚੈੱਕ ਕਰਨ ਨੂੰ ਜਾਂ ਤੁਸੀਂ ਚੈੱਕ ਕੀਤੀ ਜਾਂ ਤੁਹਾਨੂੰ ਕਿਹਨੇ ਦੱਸਿਆ, ਉਹ ਪਿੰਡ ਕਿਉਂ ਚੂਜ਼ ਕੀਤਾ ਗਿਆ?
ਉਸ ਪਿੰਡ ਦੇ ਵਿੱਚ ਜਿਹੜੇ ਵੱਡੇ ਜ਼ਿਮੀਂਦਾਰ ਉਹ ਪੰਜ ਜਾਂ ਪੰਜ ਤੋਂ ਛੇ ਜਾਂ ਬਾਕੀ ਸਾਰੇ ਜ਼ਿਮੀਂਦਾਰ ਛੋਟੇ ਪਰਿਵਾਰ ਆ, ਤੇ ਤਾਂ ਕਰਕੇ ਅਸੀਂ ਉਸ ਪਿੰਡ ਤੋਂ ਸ਼ੁਰੂ ਕੀਤਾ ਗਿਆ।
ਅੱਛਾ, ਕਿਉਂਕਿ ਅੱਛਾ ਠੀਕ।
ਜਿਹੜੇ ਇਸ ਟਾਈਮ ਸਾਡੇ ਨਾਲ ਉਸ ਪਿੰਡ ਦੇ ਮੈਂਬਰ ਆ, ਜਿਹੜੇ ਪੰਜਾਹ ਪਲੱਸ ਸਾਡੇ ਨਾਲ ਜੁੜ ਚੁੱਕੇ ਆ, ਜਿਨ੍ਹਾਂ ਨੇ ਆਪਣਾ ਨਾਂ ਲਿਖਾ ਕੇ ਰਜਿਸਟ੍ਰੇਸ਼ਨ ਕਰ ਲਈ ਆ ਵੀ ਹਾਂ, ਅਸੀਂ ਇਹ ਜਿਹੜਾ khalsa aid ਪ੍ਰੋਜੈਕਟ ਸਾਡੇ ਲਈ ਲੈ ਕੇ ਆ ਰਹੀ ਆ, ਅਸੀਂ ਇਹਦੇ ਨਾਲ ਇਹਦੇ ਵਿੱਚ ਅਸੀਂ ਰਹਿ ਕੇ ਕੰਮ ਕਰਾਂਗੇ।
ਨਹੀਂ, ਚੜ੍ਹਦੀ ਕਲਾ। ਤੁਹਾਨੂੰ ਪਤਾ ਵੀ ਕਿਸਾਨਾਂ ਨੂੰ ਉੱਥੇ ਕਾਫੀ ਲੋੜ ਆ punjab ਦੇ ਵਿੱਚ। ਹੁਣ ਕਿਸਾਨੀ ਅੰਦੋਲਨ ਤੇ ਵੀ ਸੇਵਾ ਹੋਈ ਆ ਤੇ ਪਿਛਲੇ ਆ ਤੁਹਾਨੂੰ ਪਤਾ ਜੋ punjab ਉੱਥੇ ਜਿਹੜੇ ਕਿਸਾਨ ਬੈਠੇ ਸੀਗੇ, ਬਾਰਡਰਾਂ ਤੇ ਕੀ ਉਹਦਾ ਕੀ ਉਹਨਾਂ ਬਾਰੇ ਕੀ ਹੋਇਆ ਸੀ, ਉੱਥੇ ਵੀ ਸਪੋਰਟ ਦਿੱਤੀ ਗਈ khalsa aid ਵੱਲੋਂ।
ਹਾਂਜੀ
ਜਿੱਥੇ ਵੀ ਕਿਸਾਨਾਂ ਨੂੰ ਲੋੜ ਹੁੰਦੀ khalsa aid ਖੜੀ ਹੁੰਦੀ ਆ।
ਹਾਂਜੀ,
ਇਹ ਜਿਹੜਾ ਤੁਹਾਡਾ ਇੱਕ ਪਾਇਲਟ ਪਹਿਲਾ ਪ੍ਰੋਜੈਕਟ ਹੈ, ਦੇਖਾਂਗੇ ਤੁਸੀਂ ਤੇ ਕਿੱਦਾਂ ਚੱਲਦਾ, ਫੇਰ ਤੁਸੀਂ ਐਕਸਪੈਂਡ ਕਰਾਂਗੇ ਬਾਹਰ ਕਿਤੇ ਹੋਰ, ਜਿੱਦਾਂ ਭਈ ਬਾਹਰ ਜਾ ਕੇ ਹੋਰ ਕਰੋਗੇ। ਪਹਿਲਾਂ ਕਿੰਨੇ ਮਹੀਨੇ ਜਾਂ ਕਿੰਨੇ ਸਾਲ ਇਹਨੂੰ ਤੁਸੀਂ ਦੇਖੋਗੇ ਕਿੱਦਾਂ ਚੱਲਦਾ, ਠੀਕ ਚੱਲਦਾ, ਹੋਰ ਕੀ ਅਸੀਂ ਕੀ ਕਰ ਸਕਦੇ, ਕਿੰਨੇ ਚਿਰ ਬਾਅਦ ਤੁਸੀਂ ਹੋਰ punjab ਦੇ ਹਿੱਸਿਆਂ 'ਚ ਇਹ ਸ਼ੁਰੂ ਕਰੋਗੇ?
ਇਹ ਪ੍ਰੋਜੈਕਟ ਜਿੱਦਾਂ ਹੁਣ ਕਣਕ ਦੀ ਵਾਢੀ punjab ਦੇ ਵਿੱਚ ਸ਼ੁਰੂ ਹੋ ਚੁੱਕੀ ਆ, ਅਗਲੇ ਬੰਨੇ ਝੋਨੇ ਦੀ ਫਸਲ ਆਉਣੀ ਆ। ਅਸੀਂ ਇਹਦਾ ਛੇ ਮਹੀਨੇ ਦਾ ਟਾਈਮ ਰੱਖਿਆ ਵਾ ਵੀ ਇੱਕ ਫਸਲ ਇਹਦੇ ਨਾਲ ਬੀਜ ਕੇ ਦੇਖਾਂਗੇ ਇੰਨੇ ਮੈਂਬਰਾਂ ਦੇ ਨਾਲ ਤੇ ਪੰਜ ਕਿੱਲਿਆਂ ਤੱਕ, ਵੀ ਸਾਨੂੰ ਇਹਦੇ ਵਿੱਚ ਕੀ ਚੈਲੰਜ ਆਉਂਦੇ ਆ ਜਾਂ ਕੋਈ ਸਾਡੇ ਵੱਲੋਂ ਕਮੀਆਂ ਰਹਿ ਗਈਆਂ ਵਾ ਜਾਂ ਕਿਸੇ ਚੀਜ਼ ਦੀ ਹੋਰ ਲੋੜ ਪੈਂਦੀ ਆ, ਤੇ ਆਪਾਂ ਉਹਨੂੰ ਸੁਧਾਰ ਕੇ ਫਿਰ ਅਗਲਾ ਪ੍ਰੋਜੈਕਟ ਜਿਹੜਾ ਵਾ ਉਹ ਅਸੀਂ ਝੋਨੇ ਦੀ ਫਸਲ ਤੋਂ ਬਾਅਦ ਸ਼ੁਰੂ ਕਰਾਂਗੇ। ਛੇ ਮਹੀਨਿਆਂ ਦਾ ਟਾਈਮ ਅਸੀਂ ਲੈਂਦੇ ਇਹਦੇ ਵਿੱਚ।
ਨਹੀਂ, ਚੜ੍ਹਦੀ ਕਲਾ, ਚੜ੍ਹਦੀ ਕਲਾ। ਹੁਣ ਉਹੀ ਅਸੀਂ ਸੋਚਦੇ ਸੀਗੇ ਵੀ ਹੁਣ ਵੀ ਦੇਖਿਆ ਸੀ ਕਾਫੀ ਨੁਕਸਾਨ ਹੋਇਆ ਕਿਸਾਨਾਂ ਦਾ, ਕਈ ਵਾਰੀ ਬਾਰਿਸ਼ ਆਉਂਦੀ ਜਾਂ ਕਣਕ ਨੂੰ ਅੱਗ ਲੱਗ ਜਾਂਦੀ ਜਾਂ ਕੁਛ ਹੋ ਜਾਂਦਾ ਤੇ khalsa aid ਖੜੀ ਹੁੰਦੀ ਆ। ਹੁਣ ਸਾਨੂੰ ਅਸੀਂ ਵੀ ਜਦੋਂ ਪ੍ਰੋਗਰਾਮ ਦੇਖਿਆ ਸੀ ਖੇਤੀ ਸਾਂਝੀ ਖੇਤੀ ਦਾ, ਬੜੀ ਖੁਸ਼ੀ ਹੋਈ ਆ। ਅਸੀਂ ਸੰਗਤ ਨੂੰ ਇਹੀ ਕਹਿੰਦੇ ਆ ਭਈ ਖਾਲਸਾ ਦੇ ਪ੍ਰੋਜੈਕਟ ਬਹੁਤ ਚੱਲ ਰਿਹਾ punjab ਦੇ ਵਿੱਚ, ਤੁਹਾਡਾ ਜਿਹੜਾ ਦਾਨ ਦਾ ਹਿੱਸਾ ਪਾਉਣਾ ਜ਼ਰੂਰੀ ਆ। ਇਹਦੇ ਵਿੱਚ ਤੁਹਾਡਾ ਕੀ ਖਿਆਲ ਭਾਈ ਦਵਿੰਦਰ ਸਿੰਘ, ਤੁਸੀਂ ਮੋਹਰੇ ਹੋ ਕੇ ਸੇਵਾ ਕਰਦੇ ਆ?
ਇਸ ਵੇਲੇ punjab ਦੇ ਵਿੱਚ ਜਿਹੜੇ khalsa aid ਦੇ ਸੱਤ ਤੋਂ ਅੱਠ ਵੱਡੇ ਪ੍ਰੋਜੈਕਟ ਜਿਹੜੇ ਚੱਲ ਰਹੇ, ਜਿਹੜੇ ਕੰਟੀਨਿਊ ਹੀ ਆਪਾਂ ਚੱਲਦੇ ਰਹਿੰਦੇ ਆ, ਸਾਂਝੀ ਖੇਤੀ ਤੋਂ ਇਲਾਵਾ ਚੱਲਦੇ ਆ, ਜਿਹੜੇ ਮੈਡੀਕਲ ਦੇ ਆ, ਐਜੂਕੇਸ਼ਨ ਦੇ, ਸ਼ਹੀਦ ਪਰਿਵਾਰਾਂ ਦੇ ਆ, ਜਿਹੜੇ ਆਪਣੇ ਬਾਇਓਡਾਇਵਰਸਿਟੀ ਤੇ ਆਪਾਂ ਕੰਮ ਕੀਤਾ ਸੀ, ਕਿਸਾਨਾਂ ਦੀ ਪਿੱਛੇ ਇੱਕ ਸਾਲ ਤੋਂ ਲਗਾਤਾਰ ਆਪਾਂ ਜਿਹੜੇ ਬੰਨ ਬੱਧੇ, ਜ਼ਮੀਨਾਂ ਪੱਧਰੀਆਂ ਕੀਤੀਆਂ ਵਾ, ਉਹਦੇ ਨਾਲ ਨਾਲ ਆਪਾਂ ਇੱਕ ਕਾਕੜੇ ਪਿੰਡ ਦੇ ਵਿੱਚ ਸਕੂਲ ਦਾ ਚੱਲ ਰਿਹਾ, ਯੂ ਪੀ ਐਸ ਦੀ ਤਿਆਰੀ ਚੱਲ ਰਹੀ ਆ। ਯਾਨੀ ਕਿ ਹਰ ਪਾਸਿਓਂ ਸੈਲਫ ਇੰਪਲੋਇਮੈਂਟ ਦੇ ਵਿੱਚ ਸਪੋਰਟ ਕਰਦੇ ਆ, ਹਰ ਜਗ੍ਹਾ ਤੋਂ ਸਪੋਰਟ ਕਰਦੇ ਆ। ਇਹਨਾਂ ਸੈਂਕੜੇ ਪਰਿਵਾਰਾਂ ਦੀ ਜਿਹੜੀ ਆ ਉਹ ਜਿਹੜੀ ਸਪੋਰਟ ਆ khalsa aid ਦੇ ਜ਼ਰੀਏ ਸੰਗਤ ਦੇ ਦਿੱਤੇ ਦਸਵੰਧ ਦੇ ਨਾਲ ਹੁੰਦੀ ਆ। ਅਸੀਂ ਸੰਗਤ ਨੂੰ ਇਹਦੇ ਵਿੱਚ ਅਪੀਲ ਵੀ ਕਰਦੇ ਹਾਂ ਕਿ ਤੁਸੀਂ khalsa aid ਦੇ ਇਹਨਾਂ ਜਿਹੜੇ ਅਕਾਊਂਟ ਨੰਬਰ ਆਉਣਗੇ ਸਾਡੀ ਸਾਈਟ ਤੇ, ਉਹਨਾਂ ਤੇ ਜਾ ਕੇ ਦਸਵੰਧ ਦੇ ਕੇ ਤਾਂ ਕਿ ਅਸੀਂ ਹੋਰ ਪਰਿਵਾਰਾਂ ਦੀ ਵੱਧ ਤੋਂ ਵੱਧ ਮਦਦ ਕਰ ਸਕੀਏ।
ਬਿਲਕੁਲ ਬਿਲਕੁਲ। ਤੇ ਕੱਲਾ ਮੈਡੀਕਲ ਜਿਹੜਾ ਇਸ ਵੇਲੇ ਚੱਲ ਰਿਹਾ ਆ ਪੰਤਾਲੀ ਕੁ ਲੱਖ ਦਾ ਮਹੀਨਾ ਕੱਲਾ ਉਹ ਮੈਡੀਕਲ ਹੀ ਜਿਹੜੇ ਲੋਕਾਂ ਦਾ ਇਲਾਜ ਹੁੰਦਾ, ਉੱਪਰੋਂ ਬਾਕੀ ਕਿੰਨੇ ਹੋ ਰਹੇ ਆ? ਮੇਰੇ ਖਿਆਲ ਸੱਠ ਸੱਤਰ ਲੱਖ ਮਹੀਨੇ ਦਾ ਖਰਚਾ ਹੁੰਦਾ। ਕਿੰਨਾ ਖਰਚਾ, ਮੈਂ ਅੰਦਾਜ਼ਾ ਕਿੰਨਾ ਕੁ ਲਾਇਆ ਕਿ ਜਿਹੜਾ ਮੈਡੀਕਲ ਦਾ ਚਾਲੀ ਪੰਤਾਲੀ ਘੱਟ ਤੋਂ ਹੋਣਾ ਮੇਰਾ ਘੱਟ ਤੋਂ ਘੱਟ।
ਹਾਂਜੀ, ਮੈਡੀਕਲ ਦਾ ਜਿਹੜਾ ਆਪਣਾ ਵਾ ਉਹ ਪੰਤਾਲੀ ਤੋਂ ਪੰਜਾਹ ਲੱਖ ਰੁਪਏ ਦਾ ਖਰਚਾ ਜਿਹੜਾ ਔਨ ਕਾਲ ਸਾਨੂੰ ਕੇਸ ਆਉਂਦੇ ਆ। ਉਸ ਤੋਂ ਇਲਾਵਾ ਫਿਰ ਆਪਣਾ ਇੱਕ ਡਾਇਲਸਿਸ ਸੈਂਟਰ ਚੱਲਦਾ ਵਾ, ਇੱਕ ਪਟਿਆਲੇ ਵਿੱਚ ਆਪਣਾ khalsa aid ਹੈਲਥ ਸੈਂਟਰ ਚੱਲਦਾ ਵਾ, ਕਾਕੜੇ ਪਿੰਡ ਦੇ ਵਿੱਚ ਜਿਹੜਾ ਸਕੂਲ ਚੱਲਦਾ ਉਹ ਵੀ ਬੱਚਿਆਂ ਦੀ ਜਿਹੜੀ ਸਾਰੀ ਫੀਸ ਵਗੈਰਾ ਵਾ ਸਾਰਾ ਕੁਛ ਉੱਥੇ ਫ੍ਰੀ ਬੱਚਿਆਂ ਦੀ ਪੜ੍ਹਾਈ ਆ ਅਤੇ ਚੰਗੇ ਉਹਦੇ ਰਿਜ਼ਲਟ ਵੀ ਬਹੁਤ ਚੰਗੇ ਆਏ ਨੇ।
ਸੋ ਕਾਫੀ ਵੱਡੇ ਲੈਵਲ ਤੇ ਸੇਵਾ ਹੋ ਰਹੀ punjab ਦੇ ਵਿੱਚ ਸੰਗਤ ਜੀ। ਤੇ ਜਿੱਦਾਂ ਹੁਣ ਤੁਸੀਂ ਇਹ ਸਾਂਝੀ ਖੇਤੀ ਦੀ ਗੱਲ ਕਰਦੇ ਸੀਗੇ, ਹੁਣ ਐਤਵਾਰ ਨੂੰ ਕੀ ਪ੍ਰੋਗਰਾਮ ਹੋ ਰਿਹਾ ਜਿੱਥੇ ਤੁਸੀਂ ਖੁੱਲ੍ਹਾ ਸੱਦਾ ਦਿੱਤਾ ਸੰਗਤ ਨੂੰ?
ਐਤਵਾਰ ਐਤਵਾਰ ਨੂੰ ਅਸੀਂ ਸੰਗਤ ਨੂੰ ਖੁੱਲ੍ਹਾ ਸੱਦਾ ਉਸ ਪਿੰਡ ਦੇ ਵਿੱਚ, ਪਿੰਡ ਮੰਡੀ ਖੁਰਦ, ਜ਼ਿਲ੍ਹਾ ਬਠਿੰਡੇ ਦੇ ਵਿੱਚ ਆ। ਨੌ ਵਜੇ ਤੋਂ ਨੌ ਵਜੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਹੋਊਗਾ, ਦਸ ਵਜੇ ਅਰਦਾਸ ਹੋਊਗੀ। ਦਸ ਸਾਢੇ ਦਸ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਜਿਹੜਾ ਵਾ ਖੇਤੀ ਦੇ ਮਾਹਿਰ ਬੁਲਾਰੇ ਜਿਹੜੇ ਆ ਉਹ ਆਣ ਕੇ ਉਹਨਾਂ ਕਿਸਾਨਾਂ ਨੂੰ ਚਾਨਣਾ ਪਾਉਣਗੇ ਵੀ ਖੇਤੀ ਕਰਨ ਕਿਸ ਤਰੀਕੇ ਨਾਲ ਕਰਨੀ ਚਾਹੀਦੀ ਆ, ਜਾਂ ਜਿਹੜੀ ਆਪਾਂ ਖੇਤੀ ਕਰ ਰਹੇ ਹਾਂ ਇਹਦੇ 'ਚ ਕੋਈ ਸੁਧਾਰ ਕਰੀਏ ਤੇ ਇਹਨੂੰ ਹੋਰ ਲਾਹੇਵੰਦ ਬਣਾਈਏ।
ਅਸੀਂ ਤੁਹਾਡਾ ਬਹੁਤ ਧੰਨਵਾਦ ਤੁਹਾਡੀ ਅੱਜ ਮੀਟਿੰਗ ਆਉਣ ਦਾ, ਤੇ ਤੁਹਾਨੂੰ ਅਸੀਂ ਫਿਰ ਸ਼ਾਇਦ ਐਤਵਾਰ ਮਗਰੋਂ ਗੱਲ ਕਰਾਂਗੇ ਕਿੱਦਾਂ ਪ੍ਰੋਗਰਾਮ ਸ਼ੁਰੂ ਹੋਇਆ, ਕਿੱਦਾਂ ਨਹੀਂ ਹੋਇਆ।
ਹਾਂਜੀ, ਅਸੀਂ khalsa aid ਦੇ ਪੇਜ 'ਤੇ ਲਾਈਵ ਵਿੱਚ ਚੱਲੂਗਾ ਉਸ ਦਿਨ ਦਾ ਜਿਹੜਾ ਪ੍ਰੋਗਰਾਮ ਹੋਊਗਾ, ਸੰਗਤ ਨਾਲ ਨਾਲ ਵੀ ਦੇਖ ਸਕਦੀ ਹੈ, ਜਿਹੜੇ ਨਹੀਂ ਪਹੁੰਚ ਸਕਦੇ ਉਹ ਜਿਹੜਾ ਪ੍ਰੋਗਰਾਮ ਹੈ ਲਾਈਵ ਵੀ ਦੇਖਿਆ ਜਾਊਗਾ khalsa aid ਇੰਡੀਆ ਦੇ ਪੇਜ 'ਤੇ, ਫੋਕਸ ਤੇ, ਫੋਕਸ punjab ਪੇਜ ਤੇ।
ਚੜ੍ਹਦੀ ਕਲਾ। ਸੋ thank you Davinder Singh. ਸੰਗਤ ਜੀ, ਤੁਸੀਂ ਸੁਣ ਲਿਆ ਸੁਨੇਹਾ, ਬਠਿੰਡਾ ਮੰਡੀਪੁਰ ਐਤਵਾਰ ਨੂੰ ਪ੍ਰੋਗਰਾਮ ਸ਼ੁਰੂ ਆ ਖੇਤੀ ਸਾਂਝੀ ਖੇਤੀ ਦਾ। ਤੇ ਸਾਡੀ ਇਹ ਬੇਨਤੀ, ਜਿੱਥੇ ਵੀ ਤੁਸੀਂ ਹੈਗੇ, ਇੱਕ ਸਾਡਾ ਫੋਕਸ punjab ਆ, ਉਹ ਵੀ ਲਿਖਿਆ ਇਨਫੋਰਮੇਸ਼ਨ ਦੇ ਵਿੱਚ, ਫੋਕਸ punjab ਨੂੰ ਫੋਲੋ ਕਰੋ। ਜਿਹੜਾ ਉਹ ਪੇਜ ਆ ਫੋਕਸ punjab ਦਾ, ਉਹ ਸਾਰੇ punjab ਦੇ ਪ੍ਰੋਜੈਕਟ ਫੇਸਬੁੱਕ ਤੇ ਆ, ਇੰਸਟਾਗ੍ਰਾਮ ਤੇ, ਟਿਕਟੋਕ, ਉਹ ਉੱਥੇ ਸਾਰੇ ਦਿਖਾਏ ਜਾਂਦੇ ਆ ਤੇ khalsa ਤੇ ਲਾਈਵ ਹੋਊਗਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।